ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਜੱਟ ਲਾਟੋ ਤੇ ਅੰਬੇ ਵਿਚਕਾਰ ਹੋਈ ਤੂੰ ਤੂੰ ਮੈਂ ਮੈਂ, ਦੇਖੋ ਕਲਿੱਪ।
ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁਲ ਵਰਗੀ ਛਾਤੀ, ਜੱਟ ਲਾਟੋ ਅੰਬਾ। ਸੋ ਸ਼ੀਲੂ ਦੇ ਲਈ 2100 ਦੀ ਤੀਜੀ ਰੇਡ ਪੈ ਰਹੀ ਹੈ। 2100 ਦੀ ਤੀਜੀ ਰੇਡ ਸਾਡੇ ਸ਼ਿੰਦਾ ਚਰਵਾਲ ਜੀ ਉਹਨਾਂ ਦੇ ਵੱਲੋਂ 2100 ਦੀ ਤੀਜੀ ਰੇਡ। ਅੰਮ੍ਰਿਤਪਾਲ ਸਿੰਘ ਅੰਬਾ ਸੁਰ ਸਿੰਘ ਵਾਲਾ, ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁਲ ਵਰਗੀ ਛਾਤੀ, ਜੱਟ ਲਾਟੋ ਅੰਬਾ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਵੀਰੇ, ਪਿਆਰ ਨਾਲ ਯਾਰ,
ਖੇਡ ਪਿਆਰ ਦੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਖੇਡ ਪਿਆਰ ਦੀ।
ਪਿਆਰ ਨਾਲ,
ਥੋੜਾ ਥੋੜਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਪਰ ਖੇਡ ਪਿਆਰ ਦੀ। ਮਿਹਰ ਕਰੇ। ਮਿਹਰ ਕਰੇ ਪਰਮਾਤਮਾ, ਗੱਲਾਂ ਲੱਗਣਗੀਆਂ ਟਿਕਾਣੇ।
ਗੱਗੀ ਗਿੱਲ ਕੈਨੇਡਾ ਵੱਲੋਂ, ਮਾਇਆ ਬਾਈ ਸਿੱਧੀ ਪੋਈ ਕਰ ਦਿਓ। ਗੱਗੀ ਗਿੱਲ ਕੈਨੇਡਾ ਵੱਲੋਂ ਸ਼ੀਲੂ ਦੇ ਲਈ 500। ਹਾਂ, ਰੈਫਰੀ ਵੀਰਾਂ ਦੇ ਵੀ ਜਿਹੜਾ ਫਾਉਲ ਖੇਡੇਗਾ ਨੰਬਰ ਅਗੇਂਸਟ ਦਿੱਤਾ ਜਾਵੇਗਾ, ਜਿਹੜਾ ਫਾਉਲ ਖੇਡੇਗਾ ਨੰਬਰ ਦੂਜੀ ਟੀਮ ਨੂੰ ਦਿੱਤਾ ਜਾਵੇਗਾ। ਪਿਆਰ ਤੇ ਸਤਿਕਾਰ ਨਾਲ ਖੇਡਣਾ ਹੈ। ਵੱਡੇ ਸਟਾਰ ਨੇ, ਵੱਡਾ ਮੇਲਾ ਹੈ, ਪਰ ਸਪੋਰਟਸਮੈਨ ਸਪਿਰਿਟ ਜ਼ਰੂਰੀ ਹੈ, ਪਿਆਰ ਜ਼ਰੂਰੀ ਹੈ, ਨਿਮਰਤਾ ਜ਼ਰੂਰੀ ਹੈ। ਪਿਆਰ ਤੇ ਸਤਿਕਾਰ ਦੇ ਨਾਲ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ।
ਉਧਰ ਮਹੰਤ ਬਲਦੇਵ ਜੀ ਨਾਲ ਕਹਿੰਦੇ ਸਾਡੇ ਵਿੱਕੀ ਮਹੰਤ ਜੀ ਤੇ ਦਿਲਪ੍ਰੀਤ ਬਬਲੂ, ਉਹਨਾਂ ਵੱਲੋਂ ਅੰਬੇ ਦੀ ਰੇਡ ਤੇ 2100 ਦਿੱਤਾ ਜਾਵੇਗਾ। ਵੱਡਾ ਪਿਆਰ, ਵੱਡਾ ਸਤਿਕਾਰ।
ਗਰਾਊਂਡ ਕਲੀਅਰ ਕਰਕੇ ਮੈਚ ਸ਼ੁਰੂ ਕਰ ਦਈਏ, ਬੇਨਤੀ ਹੈ ਵੀਰਾਂ ਨੂੰ, ਗਰਾਊਂਡ ਕਲੀਅਰ ਕਰਕੇ ਮੈਚ ਸ਼ੁਰੂ ਕਰ ਦਈਏ। ਬਹੁਤ ਵਧੀਆ ਮੁਕਾਬਲਾ ਹੈ ਸੰਘੇੜੇ ਪਿੰਡ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।